Punjab ਦੇ ਵਿੱਚ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਵਿਗੜ ਚੁੱਕੀ ਹੈ ਤੇ ਨਸ਼ਾ ਦਿਨੋ ਦਿਨ ਵੱਧ ਰਿਹਾ ਹੈ। ਹਰ ਦਿਨ ਲੁੱਟਾਂ ਖੋਹਾਂ ਤੇ ਸ਼ਰੇਆਮ ਗੋਲੀਆਂ ਚੱਲਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ Bathinda ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸ਼ਰੇਆਮ ਤਿੰਨ ਨੌਜਵਾਨਾਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ। ਜ਼ਖਮੀ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਜਿੱਥੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਉੱਥੇ ਹੀ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜ਼ਿੰਦਗੀ ਤੇ ਮੌਤ ਦੀ ਉਹ ਲੜਾਈ ਲੜ ਰਹੇ ਨੇ। ਇਸ ਦੌਰਾਨ ਇੱਕ ਨੌਜਵਾਨ ਦੇ ਪਿਤਾ ਨੇ ਕਿਹਾ ਕਿ ਉਹਨਾਂ ਦੇ ਲੜਕੇ ਦੀ ਹਾਲਤ ਇੰਨੀ ਕੁ ਨਾਜ਼ੁਕ ਹੈ ਕਿ ਵੈਂਟੀਲੇਟਰ ਤੇ ਉਸ ਨੂੰ ਰੱਖਿਆ ਗਿਆ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਨੱਥ ਪਾਈ ਜਾਏ ਜੋ ਦਿਨੋ ਦਿਨ ਜ਼ੁਲਮ Punjab ਦੇ ਵਿੱਚ ਵੱਧ ਰਿਹਾ ਹੈ ਤੇ ਕਾਨੂੰਨ ਵਿਵਸਥਾ ਦੀ ਜੋ ਹਾਲਤ ਹੈ Punjab ਦੇ ਵਿੱਚ, ਉਸ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ। ਥਾਣਾ ਇੰਚਾਰਜ ਸਿਵਲ ਲਾਈਨ ਨੇ ਕਿਹਾ ਕਿ ਰਾਤੀ ਲੜਾਈ ਦੌਰਾਨ ਇਹ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਮੇਰਾ ਰਣਧੀਰ ਸਿੰਘ ਹੈ ਜੀ।
ਕਿਹੜਾ ਏਰੀਆ?
ਮੈਂ ਬੇਅੰਤ ਸਿੰਘ ਨਗਰ।
ਕੀ ਮਾਮਲਾ?
ਮਾਮਲਾ ਰਾਤ ਸਾਡੇ ਉੱਤੇ ਲੜਾਈ ਹੋ ਗਈ ਸੀਗੀ, ਸਰਕਾਰੀ ਹਸਪਤਾਲ ਲੈ ਕੇ ਗਏ, ਉਹਨਾਂ ਨੇ ਇੱਥੇ ਰੈਫਰ ਕਰਤਾ ਵੀ ਇੱਥੇ ਲੈ ਜਾਓ। ਅਸੀਂ
ਲੜਾਈ ਕਿਵੇਂ ਹੋਈ, ਕਿਹਦੇ ਨਾਲ ਕੀ ਹੋਈ?
ਉਹ ਰਾਤ ਸਾਡੇ ਬੇਟੇ, ਤਿੰਨ ਬੇਟੇ ਇੱਥੇ ਮੇਰੇ ਦਾਖਲ, ਉਹਨਾਂ ਨੇ ਕੀ ਅਸੀਂ ਉੱਥੇ ਜਾ ਕੇ ਨਾ ਉਹਨੇ ਸੋਚਿਆ ਸ਼ਾਮ ਦਾ ਟਾਈਮ ਹੈ, ਕੰਮ ਤੋਂ ਆਏ ਸੀ, ਚੱਲ 10 ਮਿੰਟ ਬਾਹਰ ਕੱਢ ਜੀਏ। ਉਧਰੋਂ ਆਏ, ਉਹਨਾਂ ਨੇ ਆ ਕੇ ਨਾ ਇਹਨਾਂ ਤੇ ਬਹੁਤ ਉਹ ਕਰਿਆ, ਮਾਰ ਕੇ ਸਿੱਟ ਕੇ ਸੀ। ਮੈਂ ਤਾਂ ਮੋਢੇ ਤੇ ਚੱਕ ਚੱਕ ਕੇ ਲੈ ਕੇ ਆਏ ਇਹਨਾਂ ਨੂੰ ਜੀ।
ਕੌਣ ਬੰਦੇ ਸੀ ਉਹ ਜਿਹੜੇ ਮਾਰੇ?
ਉਹ ਰੈਂਬੋ ਹੋ ਰਹੇ ਜੀ, ਉਹਨਾਂ ਜਿਹੜੇ ਉੱਥੇ ਚਿੱਟੇ ਦਾ ਕੰਮ ਕਰਦੇ ਵੇਚਦੇ ਆ ਜੀ, ਉਹਨਾਂ ਨੇ ਉਹ ਕਰਕੇ ਜੀ।
ਕੀ ਹੋਇਆ?
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਥੇ ਲਿਆ ਜੀ ਹਸਪਤਾਲ ਦੇ ਵਿੱਚ। ਹਸਪਤਾਲ ਦੇ ਵਿੱਚ ਕਹਿੰਦੇ ਵੀ ਇਹਨੂੰ ਲੈ ਜਾਓ ਇੱਥੋਂ। ਮੈਂ ਕਿਹਾ ਕਿਹੜੇ ਡਾਕਟਰ ਤੇ ਰੈਫਰ ਕਰਦਾ ਕਰ ਦੋ। ਇਹਨਾਂ ਨੇ ਇਹਨਾਂ ਦਾ ਨਾਂ ਲਿੱਤਾ ਵੀ ਉੱਥੇ ਲੈ ਜਾਓ। ਪਹਿਲਾਂ ਮੇਰਾ ਆਹ ਭੇਜਿਆ, ਫਿਰ ਦੂਜਾ ਭੇਜਤਾ, ਫਿਰ ਤੀਜਾ ਭੇਜਿਆ, ਮੇਰੇ ਦੋਨੋਂ ਤਿੰਨੋਂ ਇੱਥੇ ਅੰਦਰ ਹੀ ਇਹਨਾਂ ਦੇ ਹੋਇਆ।
ਕਿਵੇਂ ਬੱਚੇ ਦੀ ਕੀ ਹਾਲਤ ਹੈ?
ਬੱਚਾ ਖਤਮ ਹੈ ਡਾਕਟਰ ਸਾਹਿਬ। ਉਹਨਾਂ ਨੇ ਕਿਹਾ, ਮੈਂ ਪੁੱਛਿਆ ਵੀ ਸਾਡਾ ਬੱਚਾ ਸੇਫ ਹੈ, ਅਸੀਂ 80,000 ਵੀ ਜਮ੍ਹਾਂ ਕਰਾਉਣ ਨੂੰ ਤਿਆਰ ਹੈ, ਕੋਈ ਗੱਲ ਨਹੀਂ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹੈ, ਸਾਡਾ ਬੱਚਾ ਸੇਫ ਹੋਣਾ ਚਾਹੀਦਾ। ਕਹਿੰਦਾ ਮੈਂ ਨਹੀਂ ਕਹਿੰਦਾ ਤੁਹਾਡਾ ਬੱਚਾ ਸੇਫ ਹੈ। ਫਿਰ ਤੁਸੀਂ ਡਾਕਟਰ ਕੀ ਚੀਜ਼ ਕੇ ਜੇ ਸਾਡਾ ਬੱਚਾ ਸੇਫ ਨਹੀਂ ਹੈ ਤਾਂ ਜੀ।
ਸਾਡੇ ਕੋਲ ਸਾਡੇ ਹਸਪਤਾਲ ਦਾ ਨਾਮ Bathinda ਨਿਊਰੋ ਸਪਾਈਨ ਤੇ ਟਰੋਮਾ ਸੈਂਟਰ ਹੈ। ਰਾਤੀ ਤਕਰੀਬਨ 9:30 10 ਵਜੇ ਇੱਕ ਪੇਸ਼ੈਂਟ ਸਾਹਿਲ ਕੁਮਾਰ, ਜਿਹਦੇ ਕਿ ਲੜਾਈ ਹੋਈ ਸੀ, ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ, ਸੋਜਿਸ਼ ਬਹੁਤ ਜ਼ਿਆਦਾ ਸੀ ਉਹਦੇ ਸਿਰ ਦੇ ਵਿੱਚ, ਤੇ ਮੇਰੇ ਕੋਲ ਰਾਤ ਨੂੰ ਐਡਮਿਟ ਹੋਏ। ਉਸ ਨੂੰ ਸਾਹ ਵੀ ਪੂਰੀ ਤਰ੍ਹਾਂ ਨਹੀਂ ਆ ਰਿਹਾ ਸੀ ਤੇ ਉਹਦੀ ਹਰਕਤ ਵੀ ਕੋਈ ਨਹੀਂ ਆ ਰਹੀ ਸੀ, ਤਾਂ ਉਸ ਨੂੰ ਅਸੀਂ ਵੈਂਟੀਲੇਟਰ ਤੇ ਲੈ ਲਿਆ ਸੀ। ਮੈਂ ਇਹਦੀ ਮਦਰ ਨੂੰ ਰਾਤੀ ਬੁਲਾ ਕੇ ਦੱਸਤਾ ਸੀ ਕਿ ਬੱਚੇ ਦੇ ਤੁਹਾਡੇ ਦੇ ਬਚਣ ਦੇ ਚਾਂਸ ਰਾਤ ਨੂੰ ਹੀ 5-7% ਹੈ, ਇਸ ਤੋਂ ਜ਼ਿਆਦਾ ਇਹ ਬਚੇਗਾ ਹੀ ਨਹੀਂ। ਤੇ ਅਸੀਂ ਆਪਣਾ ਵੈਂਟੀਲੇਟਰ ਦੇ ਨਾਲ ਤੇ ਜਿਹੜੀਆਂ ਆਪਣਾ ਸੋਜਿਸ਼ ਘਟਾਉਣ ਵਾਲੀਆਂ ਦਵਾਈਆਂ, ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ ਤੇ ਇਹਨਾਂ ਨੂੰ ਦੱਸਤਾ ਸੀ ਕਿ ਅਸੀਂ 10 ਕੁ ਘੰਟੇ ਵੇਟ ਕਰਾਂਗੇ, ਜੇ ਆਪਣਾ ਮਰੀਜ਼ ਇੰਪਰੂਵ ਕਰਦਾ ਹੈਗਾ ਤਾਂ ਆਪਾਂ ਅੱਗੇ ਕੁਛ ਕਰਾਂਗੇ, ਤਾਂ ਆਪਰੇਸ਼ਨ ਬਾਰੇ ਕੋਈ ਸੋਚਾਂਗੇ। ਪਰ ਮਰੀਜ਼ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ, ਜਿਵੇਂ ਰਾਤੀ ਸੀ ਉਵੇਂ ਹੀ ਹੈਗਾ ਜੀ। ਬਲੱਡ ਪ੍ਰੈਸ਼ਰ ਉਹਦਾ ਆਪਣਾ, ਇਹਨਾਂ ਦੇ ਘਰਦਿਆਂ ਦਾ ਕਹਿਣਾ ਸਵੇਰੇ 10 ਵਜੇ ਮੇਰੇ ਸਟਾਫ ਕੋਲ ਆ ਕੇ ਕਿ ਸਾਡਾ ਮਰੀਜ਼ ਤੇ ਡੈਥ ਹੋ ਗਈ। ਉਹਦੀ ECG ਕਰਕੇ ਦਿਖਾਤੀ ਹੈ ਜੀ, ਉਹਦੀ ਧੜਕਣ ਇਹਨਾਂ ਨੂੰ ਦਿਖਾਤੀ ਹੈ ਕਿ ਚੱਲਦਾ। ਹਾਂ, ਮਰੀਜ਼ ਦੀ ਡੈਥ ਕਦੇ ਵੀ ਹੋ ਸਕਦੀ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਜੀ ਉਹਦੇ ਬਚਣ ਦੇ ਚਾਂਸ ਹੀ ਬਹੁਤ ਘੱਟ ਨੇ ਜੀ। ਸਿਰ ਦੇ ਵਿੱਚ ਸੋਜਿਸ਼ ਹੈ, ਦਿਮਾਗ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਤੇ ਉਹ ਸਾਰਾ ਕੁਝ ਬੰਦ ਕਰ ਸਕਦਾ ਹੈ ਜੀ। ਤਾਂ ਇਸ ਕਰਕੇ ਇਸ ਟਾਈਮ ਤੇ 11:30 ਵਜੇ ਦੀ ਗੱਲ ਹੈ ਤੇ ਇਸ ਟਾਈਮ ਆਪਣੇ ਮਰੀਜ਼ ਦੀ ਧੜਕਣ ਚੱਲ ਰਹੀ ਹੈ ਜੀ। ਹਾਂ, ਉਹ ਵੈਂਟੀਲੇਟਰ ਤੇ ਹੈ, ਉਹ ਕੋਮਾ ਦੇ ਵਿੱਚ ਹੈ। ਜਦ ਤੋਂ ਸਾਡੇ ਕੋਲ ਆਇਆ, ਜਦ ਤੋਂ ਸ਼ਾਇਦ ਉਹਦੇ ਸੱਟ ਲੱਗੀ ਸਿਰ 'ਚ, ਉਸ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਹੈ ਜੀ। ਇਹ ਪੇਸ਼ੈਂਟ ਦਾ ਇਸ ਟਾਈਮ ਕੰਡੀਸ਼ਨ ਹੈ, ਉਹਦੀ ਡੈਥ ਨਹੀਂ ਹੋਈ। ਜੇ ਡੈਥ ਹੋ ਗਈ ਹੁੰਦੀ ਜੀ, ਮੈਂ ਡਿਕਲੇਅਰ ਕਰਕੇ ਉਹਨੂੰ ਪੋਸਟਮਾਰਟਮ ਲਈ ਭਿਜਵਾ ਦਿੰਦਾ।
ਕੋਈ ਪੈਸਿਆਂ ਦਾ ਟ੍ਰੀਟਮੈਂਟ ਦਾ ਇਸ਼ੂ ਤਾਂ ਨਹੀਂ?
ਨਹੀਂ, ਟ੍ਰੀਟਮੈਂਟ ਦਾ ਕੋਈ ਇਸ਼ੂ ਨਹੀਂ ਜੀ। ਰਾਤੀ ਵੀ ਇਹਨਾਂ ਨੇ ਨਾ ਆਪਣਾ ਜਿਹੜਾ ਮੈਡੀਸਿਨ ਹੈ ਉਹ ਵੀ ਬਹੁਤ ਲੇਟ ਲੈ ਕੇ ਦਿੱਤੀ। ਇਹਦਾ ਸਾਰਾ ਟ੍ਰੀਟਮੈਂਟ ਮੈਂ ਆਪਣੇ ਕੋਲੋਂ ਸ਼ੁਰੂ ਕਰਾਇਆ ਜੀ। ਕੋਈ ਇਹਨਾਂ ਨੇ ਪੈਸੇ ਡਿਪੋਜ਼ਿਟ ਨਹੀਂ ਕੀਤੇ, ਨਾ ਹੀ ਅਸੀਂ ਹਜੇ ਤੱਕ ਕੋਈ ਡਿਮਾਂਡ ਕੀਤੀ, ਕਿਉਂਕਿ ਸਾਨੂੰ ਵੀ ਸਮਝ ਆਉਂਦੀ ਹੈ ਕਿ ਮਰੀਜ਼ ਸੀਰੀਅਸ ਹੈ ਤਾਂ ਇੱਕੋ ਦਮ ਘਰਦਿਆਂ ਕੋਲ ਨਹੀਂ ਵੀ ਹੁੰਦੇ ਤਾਂ ਵੀ ਕੋਈ ਗੱਲ ਨਹੀਂ। ਨਾ ਪੈਸਿਆਂ ਦੀ ਡਿਮਾਂਡ ਹੈ, ਪਰ ਇਸ਼ੂ ਇਹ ਹੈ, ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਇਹਦਾ ਪੇਸ਼ੈਂਟ ਦੀ ਡੈਥ ਹੋ ਗਈ ਹੈ ਤੇ ਅਸੀਂ ਸਾਡੇ ਕਰਕੇ, ਪਰ ਅਸੀਂ ਤਾਂ ਕੁਝ ਕੀਤਾ ਹੀ ਨਹੀਂ ਜੀ, ਜੋ ਹੋਣਾ ਸੀ ਸਾਡੇ ਤੋਂ ਪਹਿਲਾਂ ਹੋ ਕੇ ਆਇਆ।
ਉਹ ਕਹਿੰਦੇ ਅਸੀਂ ਜਮ੍ਹਾਂ ਕਰਾਉਣ ਨੂੰ ਤਿਆਰ ਹੈਗੇ ਕਿਸੇ ਇਲਾਜ।
ਨਹੀਂ, ਇਲਾਜ ਤਾਂ ਇਹਨਾਂ ਦਾ ਬੰਦ ਕੀਤਾ ਹੀ ਨਹੀਂ ਜੀ। ਮੇਰੀ ਫਾਈਲ ਦੇਖ ਲਓ, ਇਲਾਜ ਤਾਂ ਚੱਲ ਰਿਹਾ, ਪਰ ਇਹ ਮੰਗ ਰਹੇ ਜੀ ਕਿ ਗਰੰਟੀ ਸਾਡਾ ਮਰੀਜ਼ ਠੀਕ ਹੋਇਆ, ਜਿਹਦੀ ਗਰੰਟੀ ਮੈਂ ਨਹੀਂ ਲੈਂਦਾ। ਜੇ ਇਹਨਾਂ ਨੂੰ ਲੱਗਦਾ ਹੈ ਤਾਂ ਇਹ ਪੇਸ਼ੈਂਟ ਨੂੰ ਏਮਸ ਲੈ ਜਾਣ ਜੀ, ਉੱਥੇ ਜ਼ਿਆਦਾ ਬੈਟਰ ਫੈਸਿਲਿਟੀ ਹੈ, ਜ਼ਿਆਦਾ ਬੈਟਰ ਡਾਕਟਰ ਦੀ ਟੀਮ ਹੈ। ਮੈਂ ਤਾਂ ਇਹੀ ਕਹਿ ਸਕਦਾ। ਜੇ ਇਹਨਾਂ ਨੂੰ ਲੱਗਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਦਿਖਾਣੀ, ਕਿਸੇ ਡਾਕਟਰ ਨੂੰ ਬੁਲਾ ਲੈਣ, ਮੈਂ ਉਹ 'ਚ ਵੀ ਮਨਾ ਨਹੀਂ ਕਰਦਾ।
ਨਾਮ ਕੀ ਡਾਕਟਰ ਦਾ?
ਮੇਰਾ ਨਾਮ ਡਾਕਟਰ ਰੋਨਿਲ ਕੌਸ਼ਲ ਹੈ ਜੀ, ਮੈਂ ਨਿਊਰੋ ਸਰਜਨ ਹਾਂ।
ਸਰ, ਕੀ ਮਾਮਲਾ ਹੈ, ਜਿਹੜੀ ਘਟਨਾ ਹੋਈ ਹੈ ਰਾਤ, ਕਿੰਨੇ ਲੋਕ ਜ਼ਖਮੀ ਹੋਏ?
ਇਹਦੇ ਜੀ ਫਿਲਹਾਲ ਜਿਹੜਾ ਇੱਕ ਬੰਦਾ ਸਾਹਿਲ ਨਾਮ ਦਾ ਜਿਹੜਾ ਵਿਅਕਤੀ, ਉਹ ਸੀਰੀਅਸ ਹੈ, ਉਹ ਨਿਊਰੋਸਪਾਈਨ 'ਚ ਆਪਣਾ ਦਾਖਲ ਆ ਤੇ ਉਹਦੇ ਘਰਦਿਆਂ ਦੇ ਬਾਕੀ ਬਿਆਨ ਵਗੈਰਾ ਅਸੀਂ ਕਲਮ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਇੱਕ ਸਰੋਜ ਨਾਮ ਦੀ ਲੇਡੀ ਤੇ ਐਲੀਗੇਸ਼ਨ ਲਾ ਰਹੇ ਆ, ਬਾਕੀ ਉਹਦੇ ਹੀ ਰਿਲੇਟਿਵ ਨੇ ਜਿਨ੍ਹਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਦੀ ਭਾਲ ਜਾਰੀ ਹੈ। ਬਾਕੀ ਜਿਵੇਂ ਵੀ ਉਹਨਾਂ ਦੀ ਕੋਈ ਇੰਜਰੀ ਰਿਪੋਰਟ ਹੋਊਗੀ ਜਾਂ ਜੋ ਵੀ ਉਹਨਾਂ ਦੀ ਸਟੇਟਮੈਂਟ ਹੋਊਗੀ, ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਾਰਨ ਕੀ ਰਿਹਾ ਹੈ ਸਰ?
ਇਹ ਐਕਚੁਅਲੀ ਮੈਂ ਗੁਆਂਢੀ ਨੇ, ਤੁਸੀਂ ਦੇਖ ਹੀ ਰਹੇ ਹੋ ਜੀ, ਗੁਆਂਢੀ ਹੈ, ਕੋਈ ਐਸਾ ਕੋਈ ਵੱਡਾ ਕਾਰਨ ਨਹੀਂ ਰਿਹਾ, ਰੋਡ ਰੇਜ ਤੋਂ ਸ਼ੁਰੂ ਹੋ ਕੇ ਮਾਮਲਾ ਭਖ ਗਿਆ।
ਅੱਛਾ,
ਟੋਟਲ ਕਿੰਨੇ ਜ਼ਖਮੀ ਹੈ?
ਇਹ ਐਕਚੁਅਲੀ ਫਿਲਹਾਲ ਸਾਡੇ ਕੋਲੇ ਇੱਕ ਦੀ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਸਾਡੇ ਕੋਲੇ ਰੁਕਾ ਹੁਣੀ ਜਸਟ ਅੱਧੇ ਘੰਟੇ ਪਹਿਲਾਂ ਹੀ ਆਇਆ। ਬਾਕੀ ਆਪਾਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਤੁਸੀਂ ਹੁਣ ਮੌਕੇ ਤੇ ਆਏ ਹੋ, ਅੱਜ ਵੀ ਕਹਿੰਦੇ ਆਹਮਣੇ ਸਾਹਮਣੇ ਹੁਣ ਤਕਰਾਰ ਹੋ ਕੇ ਹਟੀ ਹੈ ਦਿਨ ਚੜ੍ਹਦੇ।
ਨਹੀਂ, ਤਤਕਾਲ ਨਹੀਂ ਜੀ, ਇੱਥੇ ਵੈਸੇ ਹੀ ਤੁਹਾਨੂੰ ਪਤਾ ਭੀੜ ਭੜੱਕੇ ਵਾਲਾ ਏਰੀਆ ਤੇ ਜ਼ਿਆਦਾ ਮਤਲਬ ਕਿ ਰਸ਼ ਪੈਂਦਾ ਹੀ ਰਹਿੰਦਾ, ਥੋੜਾ ਤਕਰਾਰਬਾਜ਼ੀ ਤਾਂ ਇਹਨਾਂ ਦੀ ਹੋਈ ਆ, ਬਟ ਜ਼ਿਆਦਾ ਕੁਝ ਹੁਣ ਸੀਰੀਅਸਲੀ ਨਹੀਂ ਹੋਇਆ, ਜੋ ਹੋਈ ਹੈ ਲੜਾਈ ਰਾਤ ਹੀ ਹੋਈ ਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।